ਗੂਜਰੀ ਮਹੱਲਾ ਪੰਜਵਾਂ। ਨਾਮੁ ਨਿਧਾਨੁ ਜਿਨਿ ਜਨਿ ਜਪਿਓ ਤਿਨ ਕੇ ਬੰਧਨ ਕਾਟੇ। ਕਾਮ ਕ੍ਰੋਧ ਮਾਇਆ ਬਿਖ ਮਮਤਾ ਇਹ ਬਿਆਧਿ ਤੇ ਹਾਟੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਧੰਨ ਧੰਨ ਸਤਿਗੁਰੂ ਗਰੀਬ ਨਿਵਾਜ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ, ਅੰਗ 496। ਪੰਜਵੇਂ ਸਤਿਗੁਰੂ ਸਾਹਿਬ ਸ੍ਰੀ ਗੁਰੂ ਅਰਜਨ ਦੇਵ ਮਹਾਰਾਜ ਜੀਆਂ ਦੀ ਬਾਣੀ ਰਾਗ ਗੂਜਰੀ ਦੇ ਵਿੱਚ। ਸੋ ਆਪਣੇ ਬਚਨ ਦੇ ਪਹਿਲੇ ਪਦੇ 'ਚ ਮਹਾਰਾਜ ਕਿਰਪਾ ਕਰਦੇ ਨੇ, ਕਹਿੰਦੇ, ਨਾਮੁ ਨਿਧਾਨੁ ਜਿਨਿ ਜਨਿ ਜਪਿਓ ਤਿਨ ਕੇ ਬੰਧਨ ਕਾਟੇ। ਨਾਮੁ ਨਿਧਾਨੁ ਜਿਨਿ ਜਨਿ ਜਪਿਓ, ਨਿਧਾਨ ਅਰਥਾਤ ਨਿਧੀਆਂ ਦਾ ਘਰ, ਭਾਵ ਕਿ ਸੁੱਖਾਂ ਦੇ ਖਜ਼ਾਨੇ। ਨਾਮ ਨੂੰ ਜਿਹੜੇ ਵੀ ਜਨ ਅਰਥਾਤ ਦਾਸ ਜਾਂ ਫਿਰ ਗੁਰਮੁਖ ਗੁਰੂ ਪਿਆਰੇ ਨੇ ਜਪਣਾ ਕੀਤਾ ਨਾ, ਮਹਾਰਾਜ ਕਹਿੰਦੇ ਤਿਨ ਕੇ ਬੰਧਨ ਕਾਟੇ, ਅਰਥਾਤ ਕਿ ਉਹਨਾਂ ਹੀ ਗੁਰਮੁਖਾਂ ਗੁਰੂ ਪਿਆਰਿਆਂ ਦੇ ਮਾਇਆ ਦੇ ਬੰਧਨ ਜਾਂ ਸੰਸਾਰ ਦੇ ਬੰਧਨ ਉਸ ਅਕਾਲ ਪੁਰਖ ਵਾਹਿਗੁਰੂ ਜੀ ਨੇ ਕੱਟ ਦਿੱਤੇ। ਕਹਿੰਦੇ ਨਾਮੁ ਨਿਧਾਨੁ ਜਿਨਿ ਜਨਿ ਜਪਿਓ ਤਿਨ ਕੇ ਬੰਧਨ ਕਾਟੇ। ਕਾਮ ਕ੍ਰੋਧ ਮਾਇਆ ਬਿਖ ਮਮਤਾ ਇਹ ਬਿਆਧਿ ਤੇ ਹਾਟੇ। ਕਾਮ ਕ੍ਰੋਧ ਮਾਇਆ ਬਿਖ ਮਮਤਾ ਅਰਥਾਤ ਕਿ ਜਿੰਨੇ ਵੀ ਵਿਕਾਰ ਸਨ, ਚਾਹੇ ਕਾਮ ਸੀ, ਕ੍ਰੋਧ ਸੀ, ਔਰ ਮਾਇਆ ਰੂਪੀ ਬਿਖ ਅਥਵਾ ਜ਼ਹਿਰ ਸੀ, ਜਾਂ ਮਮਤਾ ਅਰਥਾਤ ਅਪਣੱਤ ਵਗੈਰਾ ਸੀ, ਇਹ ਬਿਆਧਿ ਤੇ ਹਾਟੇ। ਹੁਣ ਅਸੀਂ ਇਹਨਾਂ ਵਿਆਧੀਆਂ ਤੋਂ, ਇਹਨਾਂ ਬਿਮਾਰੀਆਂ ਤੋਂ ਹਟ ਗਏ, ਭਾਵ ਕਿ ਟਲ ਗਏ। ਸੋ ਅੱਗੋਂ ਰਹਾਉ ਵਾਲੀਆਂ ਪੰਕਤੀਆਂ ਦੇ ਵਿੱਚ ਮਹਾਰਾਜ ਕਿਰਪਾ ਕਰਦੇ ਨੇ, ਕਹਿੰਦੇ ਹਰਿ ਜਸ ਸਾਧ ਸੰਗ ਮਿਲ ਗਾਇਓ, ਗੁਰ ਪ੍ਰਸਾਦਿ ਭਇਓ ਮਨ ਨਿਰਮਲ, ਸਰਬ ਸੁਖਾ ਸੁਖ ਪਾਇਆ। ਰਹਾਉ। ਹਰਿ ਜਸ ਸਾਧ ਸੰਗ ਮਿਲ ਗਾਇਓ, ਅਰਥਾਤ ਕਿ ਹੁਣ ਅਸੀਂ ਸਾਧੂਆਂ ਦੇ ਸੰਗ ਮਿਲ ਕੇ ਉਸ ਹਰੀ ਜੀ ਦੇ ਜਸ ਨੂੰ, ਉਹਦੀ ਵਡਿਆਈ, ਕੀਰਤੀ, ਮਹਿਮਾ ਨੂੰ ਗਾਉਣਾ ਕੀਤਾ ਹੈ। ਕਹਿੰਦੇ ਗੁਰ ਪ੍ਰਸਾਦਿ ਭਇਓ ਮਨ ਨਿਰਮਲ, ਗੁਰੂ ਮਹਾਰਾਜ ਜੀਆਂ ਦੀ ਕਿਰਪਾ ਦੇ ਸਦਕਾ ਹੁਣ ਸਾਡਾ ਮਨ ਨਿਰਮਲ ਅਰਥਾਤ ਮੈਲ ਤੋਂ ਰਹਿਤ ਪਵਿੱਤਰ ਹੋ ਗਿਆ ਹੈ। ਔਰ ਪਾਤਸ਼ਾਹ ਕਹਿੰਦੇ ਸਰਬ ਸੁਖਾ ਸੁਖ ਪਾਇਆ, ਅਰਥਾਤ ਕਿ ਹੁਣ ਸਾਰੇ ਸੁੱਖਾਂ ਦੇ ਵਿੱਚੋਂ ਸਿਰਮੌਰ ਸੁੱਖ, ਸ਼੍ਰੋਮਣੀ ਸੁੱਖ, ਸ੍ਰੇਸ਼ਟ ਸੁੱਖ ਉਹ ਨਾਮ ਸੁਖ ਨੂੰ ਜਾਂ ਬ੍ਰਹਮਾਨੰਦ ਨੂੰ ਅਸੀਂ ਪਾਉਣਾ ਕੀਤਾ ਹੈ। ਸੋ ਰਹਾਉ ਅਰਥਾਤ ਵਿਸ਼ਰਾਮ ਦੇ ਕੇ ਅੱਗੋਂ ਆਪਣੇ ਬਚਨ ਦੇ ਦੂਸਰੇ ਪਦੇ 'ਚ ਮਹਾਰਾਜ ਕਿਰਪਾ ਕਰਦੇ ਨੇ। ਕਹਿੰਦੇ ਜੋ ਕਿਛ ਕੀਓ ਸੋਈ ਭਲ ਮਾਨੈ, ਐਸੀ ਭਗਤ ਕਮਾਨੀ। ਮਿੱਤਰ ਸਤਰ ਸਭ ਏਕ ਸਮਾਨੇ, ਜੋਗ ਜੁਗਤ ਨੀਸਾਨੀ। ਜੋ ਕਿਛ ਕੀਓ ਸੋਈ ਭਲ ਮਾਨੈ। ਮਹਾਰਾਜ ਕਹਿੰਦੇ ਹੁਣ ਤੇ ਅਕਾਲ ਪੁਰਖ ਵਾਹਿਗੁਰੂ ਜੋ ਕੁਝ ਵੀ ਕਰਦਾ ਨਾ, ਅਸੀਂ ਉਸ ਨੂੰ ਭਲਾ ਕਰਕੇ ਮੰਨਦੇ ਹਾਂ, ਉਸ ਦੇ ਭਾਣੇ ਨੂੰ, ਉਸ ਦੀ ਰਜ਼ਾ ਨੂੰ ਖਿੜੇ ਮੱਥੇ ਪ੍ਰਵਾਨ ਕਰਦੇ ਹਾਂ। ਐਸੀ ਭਗਤ ਕਮਾਨੀ, ਅਰਥਾਤ ਕਿ ਮਹਾਰਾਜ ਕਹਿੰਦੇ ਹੁਣ ਅਸੀਂ ਕੁਝ ਇਸ ਤਰ੍ਹਾਂ ਦੀ ਭਗਤੀ ਕਮਾਉਣੀ ਕੀਤੀ ਹੈ ਕਿ ਉਹਦੇ ਭਾਣੇ ਨੂੰ ਖਿੜੇ ਮੱਥੇ ਪ੍ਰਵਾਨ ਕਰਦੇ ਹਾਂ। ਭਾਈ ਕਹਿੰਦੇ ਮਿੱਤਰ ਸਤਰ ਸਭ ਏਕ ਸਮਾਨੇ, ਜੋਗ ਜੁਗਤ ਨੀਸਾਨੀ। ਹੁਣ ਅਸੀਂ ਮਿੱਤਰਾਂ ਤੇ ਸ਼ਤਰੂਆਂ ਭਾਵ ਦੁਸ਼ਮਣਾਂ ਨੂੰ ਸਾਰਿਆਂ ਨੂੰ ਇੱਕ ਸਮਾਨ ਕਰਕੇ, ਇੱਕ ਬਰਾਬਰ ਕਰਕੇ ਜਾਣਦੇ ਹਾਂ, ਭਾਵ ਕਿ ਸ਼ਤਰੂਆਂ ਨੂੰ ਵੀ ਮਿੱਤਰ ਕਰਕੇ ਹੀ ਜਾਣਦੇ ਹਾਂ। ਜੋਗ ਜੁਗਤ ਨੀਸਾਨੀ, ਅਰਥਾਤ ਕਿ ਅਸਲੀ ਜੋਗ ਜਿਹੜਾ ਨਾ, ਸਹਿਜ ਜੋਗ ਜਾਂ ਭਗਤੀ ਜੋਗ, ਉਹਦੀ ਜੁਗਤੀ, ਉਹਨੂੰ ਕਮਾਉਣ ਦਾ ਢੰਗ ਤੇ ਉਹਨੂੰ ਪਹਿਚਾਨਣ ਦੀ ਨਿਸ਼ਾਨੀ ਵੀ ਅਸਲ ਦੇ ਵਿੱਚ ਇਹੀ ਹੈ ਕਿ ਮਿੱਤਰਾਂ ਤੇ ਸ਼ਤਰੂਆਂ ਨੂੰ ਇੱਕ ਕਰਕੇ ਜਾਣਨਾ ਅਤੇ ਪਰਮੇਸ਼ਰ ਦੇ ਭਾਣੇ ਨੂੰ ਖਿੜੇ ਮੱਥੇ ਪ੍ਰਵਾਨ ਕਰਨਾ, ਇਹੀ ਅਸਲੀ ਜੋਗ ਦੀ ਜੁਗਤੀ ਤੇ ਉਹਦੀ ਨਿਸ਼ਾਨੀ ਹੈ। ਸੋ ਅੱਗੋਂ ਆਪਣੇ ਬਚਨ ਦੇ ਤੀਸਰੇ ਪਦੇ 'ਚ ਮਹਾਰਾਜ ਕਿਰਪਾ ਕਰਦੇ ਨੇ। ਕਹਿੰਦੇ ਪੂਰਨ ਪੂਰ ਰਹਿਓ ਸਰਬ ਥਾਈ, ਆਨ ਨ ਕਤਹੂੰ ਜਾਤਾ। ਘਟ ਘਟ ਅੰਤਰ ਸਰਬ ਨਿਰੰਤਰ, ਰਾਂਗੇ ਰਵਿਓ ਰਾਂਗੇ ਰਾਤਾ। ਪੂਰਨ ਪੂਰ ਰਹਿਓ ਸਰਬ ਥਾਈ, ਅਰਥਾਤ ਕਿ ਉਹ ਪੂਰਨ ਪਰਮੇਸ਼ਰ ਜੀ ਪੂਰਨ ਹੋ ਕੇ ਵਰਤ ਰਿਹਾ, ਸਾਰੀਆਂ ਥਾਵਾਂ ਦੇ ਵਿੱਚ ਹੀ ਵਿਆਪਕ ਭਰਪੂਰ ਲੀਨ ਹੈ। ਮਹਾਰਾਜ ਕਹਿੰਦੇ ਆਨ ਨਾ ਕਤਹੂੰ ਜਾਤਾ, ਜਦੋਂ ਤੋਂ ਸਾਨੂੰ ਪਤਾ ਲੱਗ ਗਿਆ ਨਾ ਉਹ ਪਰਿਪੂਰਨ ਹੈ, ਭਰਪੂਰ ਹੈ, ਫਿਰ ਮਹਾਰਾਜ ਕਹਿੰਦੇ ਅਸੀਂ ਹੋਰ ਕਿਸੇ ਵੀ ਥਾਵੇਂ ਜਾਂਦੇ ਨਹੀਂ, ਭਟਕਦੇ ਨਹੀਂ ਫਿਰਦੇ। ਜਿਵੇਂ ਰਾਮਾਨੰਦ ਜੀ ਕਹਿੰਦੇ ਨੇ ਨਾ, ਕਹਿੰਦੇ ਵੇਦ ਪੁਰਾਨ ਸਭ ਦੇਖੇ ਜੋਏ, ਊਹਾਂ ਤੋਂ ਜਾਈਏ ਜੋ ਈਹਾ ਨਾ ਹੋਏ। ਵੇਦ ਪੁਰਾਣ ਸਾਰੇ ਘੋਖ ਕੇ ਦੇਖੇ ਨੇ, ਸਾਰੇ ਧਰਮ ਗ੍ਰੰਥ ਇੱਕੋ ਹੀ ਗੱਲ ਕਹਿੰਦੇ ਨੇ, ਉੱਥੇ ਤੇ ਤਾਂ ਜਾਈਏ ਜੇ ਇੱਥੇ ਨਾ ਹੋਵੇ। ਇੱਥੇ ਧੰਨ ਗੁਰੂ ਅਰਜਨ ਦੇਵ ਮਹਾਰਾਜ ਵੀ ਕਿਰਪਾ ਕਰਦੇ ਨੇ ਕਿ ਉਹ ਪੂਰਨ ਪਰਮੇਸ਼ਰ ਸਾਰੀਆਂ ਥਾਵਾਂ 'ਚ ਪੂਰਨ ਹੋ ਕੇ ਵਰਤ ਰਿਹਾ ਹੈ। ਸੋ ਭਾਈ ਇਸ ਕਰਕੇ ਅਸੀਂ ਹੋਰ ਥਾਵਾਂ ਵੱਲ ਜਾਂਦੇ ਨਹੀਂ, ਦੌੜਦੇ ਭੱਜਦੇ ਨਹੀਂ, ਭਟਕਦੇ ਨਹੀਂ ਫਿਰਦੇ। ਕਹਿੰਦੇ ਘਟ ਘਟ ਅੰਤਰ ਸਰਬ ਨਿਰੰਤਰ, ਰਾਂਗੇ ਰਵਿਓ ਰਾਂਗੇ ਰਾਤਾ।
ਘਟ ਘਟ ਅੰਤਰ, ਉਹ ਕੱਲੇ ਕੱਲੇ ਘੜੇ ਅਥਵਾ ਸਰੀਰ ਜਾਂ ਹਿਰਦੇ ਦੇ ਵਿੱਚ ਵੀ ਹੈ। ਅਤੇ ਮਹਾਰਾਜ ਕਹਿੰਦੇ ਸਰਬ ਨਿਰੰਤਰ, ਸਾਰੀਆਂ ਥਾਵਾਂ ਦੇ ਵਿੱਚ ਨਿਰੰਤਰ ਅਖੰਡ ਰੂਪ ਦੇ ਵਿੱਚ ਇੱਕ ਟੱਕ ਇੱਕ ਰਸ ਲਗਾਤਾਰ ਵੀ ਹੈ। ਰਾਂਗੇ ਰਵਿਓ, ਅਰਥਾਤ ਕਿ ਉਹ ਅਕਾਲ ਪੁਰਖ ਵਾਹਿਗੁਰੂ ਪ੍ਰੇਮ ਹੋ ਕੇ ਪਸਰਿਆ ਪਿਆ। ਰਾਂਗੇ ਰਵਿਓ, ਜਿਵੇਂ ਪਾਤਸ਼ਾਹ ਕਹਿੰਦੇ ਨਾ, ਜਤਰ ਤਤਰ ਦਿਸਾ ਵਿਸਾ ਹੋਏ ਫੈਲਿਓ ਅਨੁਰਾਗ। ਅਨੁਰਾਗ ਵੀ ਪ੍ਰੇਮ ਨੂੰ ਕਹਿੰਦੇ ਨੇ, ਰੰਗ ਵੀ ਪ੍ਰੇਮ ਨੂੰ ਕਹਿੰਦੇ ਨੇ। ਰੰਗ ਹੋ ਕੇ ਪਸਰਿਆ ਪਿਆ, ਪ੍ਰੇਮ ਹੋ ਕੇ ਪਸਰਿਆ ਪਿਆ। ਰਾਂਗੇ ਰਾਤਾ, ਅਸੀਂ ਉਹਦੇ ਰੰਗ ਦੇ ਵਿੱਚ ਰੰਗੇ ਗਏ, ਉਹਦੇ ਪ੍ਰੇਮ 'ਚ ਰੰਗੇ ਗਏ। ਸੋ ਅੱਗੋਂ ਅੰਤਮ ਆਪਣੇ ਬਚਨ ਦੇ ਚੌਥੇ ਪਦੇ 'ਚ ਮਹਾਰਾਜ ਕਿਰਪਾ ਕਰਦੇ ਨੇ, ਕਹਿੰਦੇ ਭਏ ਕਿਰਪਾਲ ਦਇਆਲ ਗੋਪਾਲਾ ਤਾ ਨਿਰਭੈ ਕੈ ਘਰ ਆਇਆ। ਕਾਲ ਕਲੇਸ਼ ਮਿਟੇ ਖਿਨ ਭੀਤਰ ਨਾਨਕ ਸਹਿਜ ਸਮਾਇਆ। ਭਏ ਕਿਰਪਾਲ ਦਇਆਲ ਗੋਪਾਲਾ, ਜਦੋਂ ਕਿਰਪਾ ਦੇ ਘਰ ਦੇ ਵਿੱਚ ਆਏ ਉਹ ਦਇਆ ਦੇ ਘਰ ਸ੍ਰਿਸ਼ਟੀ ਨੂੰ ਪਾਲਣ ਵਾਲੇ ਗੋਪਾਲ ਜੀ, ਤਾ ਨਿਰਭੈ ਕੈ ਘਰ ਆਇਆ, ਤਾਂ ਹੀ ਅਸੀਂ ਨਿਰਭੈਤਾ ਦੇ ਘਰ 'ਚ ਆਏ ਹਾਂ। ਜਦੋਂ ਦਿਆਲੂ ਕਿਰਪਾਲੂ ਪਰਮੇਸ਼ਰ ਜੀ ਸਾਡੇ ਤੇ ਦਿਆਲ ਹੁੰਦੇ ਨੇ, ਕਿਰਪਾਲੂ ਹੁੰਦੇ ਨੇ, ਤਾਂ ਹੀ ਅਸੀਂ ਬੇਖੌਫੀ ਨਿਡਰਤਾ ਦੇ ਘਰ ਦੇ ਵਿੱਚ ਆਉਂਦੇ ਹਾਂ। ਸਾਰੇ ਸੰਸਾਰੀ ਮਾਇਆਵੀ ਡਰ ਸਾਡੇ ਮਨ ਤੋਂ ਚੁੱਕੇ ਗਏ। ਭਏ ਕਿਰਪਾਲ ਦਇਆਲ ਗੋਪਾਲਾ ਤਾ ਨਿਰਭੈ ਕੈ ਘਰ ਆਇਆ। ਕਲ ਕਲੇਸ਼ ਮਿਟੇ ਖਿਨ ਭੀਤਰ ਨਾਨਕ ਸਹਿਜ ਸਮਾਇਆ। ਔਰ ਪਰਮੇਸ਼ਰ ਦੇ ਕਿਰਪਾ ਦੇ ਘਰ 'ਚ ਆਉਂਦਿਆਂ ਹੀ ਮਹਾਰਾਜ ਕਹਿੰਦੇ ਕਲਾ ਕਲੇਸ਼ ਜਿੰਨੇ ਵੀ ਸਨ, ਉਹ ਇੱਕ ਖਿਣ ਦੇ ਵਿੱਚ, ਇੱਕ ਛਣ ਦੇ ਵਿੱਚ, ਅੱਖ ਪਲਕਾਰੇ ਦੇ ਵਿੱਚ ਹੀ ਮਹਾਰਾਜ ਕਹਿੰਦੇ ਮਿਟ ਗਏ। ਅਤੇ ਨਾਨਕ ਸਹਿਜ ਸਮਾਇਆ। ਪੰਜਵੇਂ ਨਾਨਕ ਧੰਨ ਗੁਰੂ ਅਰਜਨ ਪਾਤਸ਼ਾਹ ਕਿਰਪਾ ਕਰਦੇ ਹਨ ਕਿ ਅਸੀਂ ਸਹਿਜ ਦੇ ਵਿੱਚ ਸਮਾ ਗਏ, ਸਹਿਜ ਦੇ ਵਿੱਚ ਲੀਨ ਹੋ ਕੇ ਰਹਿ ਗਏ। ਸੋ ਮਹਾਰਾਜ ਕਹਿੰਦੇ ਭਏ ਕਿਰਪਾਲ ਦਇਆਲ ਗੋਪਾਲਾ ਤਾ ਨਿਰਭੈ ਕੈ ਘਰ ਆਇਆ। ਕਾਲ ਕਲੇਸ਼ ਮਿਟੇ ਖਿਨ ਭੀਤਰ ਨਾਨਕ ਸਹਿਜ ਸਮਾਇਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।